ਤੀਹ ਹਾਊਸ ਪਾਵਰ ਟਰੈਕਟਰ ਖੜਾ ਹੈ। ਇੱਥੇ ਤੁਹਾਨੂੰ ਡੇਢ ਲੱਖ ਦਾ ਟਰੈਕਟਰ ਵੀ ਮਿਲ ਜੂਗਾ ਤੇ ਸੱਤ ਲੱਖ ਦਾ ਟਰੈਕਟਰ ਵੀ ਮਿਲ ਜੂਗਾ। ਛੋਟਾ ਟਰੈਕਟਰ ਲੈਣਾ ਚਾਹੁੰਦੇ ਨੇ, ਉਹ ਵੀ ਮਿਲ ਜਾਏਗਾ। ਜੇ ਕੋਈ ਵੱਡਾ ਲੈਣਾ ਚਾਹੁੰਦੇ ਨੇ, ਉਹ ਵੀ ਮਿਲ ਜਾਏਗਾ। ਜੇ ਕਿਸੇ ਨੇ ਫਾਈਨਾਂਸ ਕਰਾਉਣਾ ਤੇ ਉਹ ਵੀ ਸੁਵਿਧਾ ਸਾਡੇ ਕੋਲ, ਹਰ ਬੈਂਕ ਸਾਡੇ ਕੋਲ ਉਪਲਬਧ ਹੈ। ਜਿਹੜੀ ਅੱਜ ਕੱਲ੍ਹ ਖੇਤੀ ਚੱਲ ਰਹੀ ਹੈ ਚਾਰ ਫੁੱਟ ਤੇ, ਸਾਢੇ ਚਾਰ ਫੁੱਟ, ਪੰਜ ਫੁੱਟ ਤੇ ਗੰਨਾ ਬੀਜਣ ਦੀ, ਇਹ ਟਰੈਕਟਰ ਉਹਦੇ ਵਿੱਚ ਬਹੁਤ ਵਧੀਆ ਕਾਮਯਾਬ ਹੈ। ਇਹਦੀਆਂ ਤਿੰਨ ਸਪੀਡਾਂ ਸਾਡੇ ਹਾਈ, ਲੋ, ਮੀਡੀਅਮ ਦੇ ਵਿੱਚ। ਜੇ ਤੁਹਾਡੀ ਵੀਡੀਓ ਦੇਖ ਕੇ ਕੋਈ ਆਏਗਾ ਤੇ ਆਪਾਂ ਵੀਹ ਹਜ਼ਾਰ ਰੁਪਈਆ ਇਸ ਟਰੈਕਟਰ ਦਾ ਡਿਸਕਾਊਂਟ ਕਰਦੇ ਹਾਂ। ਮਾਡਲ, ਇਹਦਾ ਰੇਟ ਹੈਗਾ ਢਾਈ ਲੱਖ ਰੁਪਈਆ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Vehicle Market channel 'ਤੇ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੇ ਚੈਨਲ ਤੇ ਵਹੀਕਲਸ ਦੀ ਸੇਲ ਪਰਚੇਸ ਦੀ ਐਡ ਪਾਈ ਜਾਂਦੀ ਹੈ ਜੀ। ਜੇ ਕਿਸੇ ਵੀਰ ਨੇ ਐਡ ਕਰਾਉਣੀ ਹੋਵੇ ਤਾਂ ਨੰਬਰ ਆਪਣਾ ਲੈਫਟ ਸਾਈਡ ਦੀ ਟੌਪ ਤੇ ਦਿੱਤਾ ਹੁੰਦਾ ਹੈ ਜੀ, ਪਚੱਤਰ ਜ਼ੀਰੋ ਚੁਰਾਸੀ ਜ਼ੀਰੋ ਬਤਾਲੀ ਜ਼ੀਰੋ ਨੌ। ਅੱਜ ਅਸੀਂ ਪਹੁੰਚੇ ਜੀ ਜ਼ਿਮੀਂਦਾਰ ਭਰਾਵਾਂ ਲਈ ਲੈ ਕੇ ਬਹੁਤ ਸਾਰੇ ਟਰੈਕਟਰ, ਨਵੇਂ ਟਰੈਕਟਰ ਵੀ ਤੇ ਪੁਰਾਣੇ ਟਰੈਕਟਰ ਵੀ ਵੀਡੀਓ 'ਚ ਦਿਖਾਏ ਜਾਣਗੇ ਤੁਹਾਨੂੰ। ਕਰਦੇ ਹਾਂ ਜੀ ਫਿਰ ਵੀਰ ਜੀ ਹੁਣਾਂ ਦੇ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਬਹੁਤ ਵਧੀਆ।
ਅੱਛਾ ਵੀਰ ਜੀ, ਆਪਣਾ ਨਾਮ ਦੱਸ ਦਿਓ ਸਭ ਤੋਂ ਪਹਿਲਾਂ।
ਜੀ, ਮੇਰਾ ਨਾਮ ਵਿਜੇਂਦਰ ਸਿੰਘ ਹੈ, ਨਿਕਨੇਮ ਮੇਰਾ ਮਨੂ ਹੈ।
ਠੀਕ ਹੈ ਜੀ।
ਤੋ ਮੇਰੇ ਕੋਲ ਸੋਨਾਲੀਕਾ ਟਰੈਕਟਰਸ ਦੀ ਡੀਲਰਸ਼ਿਪ ਹੈ ਔਰ ਇਹ ਡੀਲਰਸ਼ਿਪ ਅਸੀਂ ਜਿਹੜੀ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੁਰੂ ਕੀਤੀ ਸੀ।
ਠੀਕ ਹੈ ਜੀ।
ਅੱਜ ਨੀਅਰ ਅਬਾਊਟ ਸਾਨੂੰ ਸਾਢੇ ਨੌ ਸਾਲ ਹੋ ਗਏ ਆ ਟਰੈਕਟਰ ਸੇਲ ਕਰਦੇ। ਅਸੀਂ ਮਾਰਕੀਟ ਦੇ ਵਿੱਚ ਘੱਟ ਤੋਂ ਘੱਟ ਇਸ ਵੇਲੇ ਪੰਜ ਸੌ ਟਰੈਕਟਰ ਨਵਾਂ ਸੇਲ ਕਰ ਚੁੱਕੇ ਹਾਂ ਤੇ ਸੱਤ ਅੱਠ ਸੌ ਟਰੈਕਟਰ ਜਿਹੜਾ ਪੁਰਾਣਾ ਸੇਲ ਕਰ ਚੁੱਕੇ ਹਾਂ। ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਉੱਨੀ ਟਰੈਕਟਰ ਪੁਰਾਣੇ ਖੜ੍ਹੇ ਨੇ। ਇੱਥੇ ਤੁਹਾਨੂੰ ਡੇਢ ਲੱਖ ਦਾ ਟਰੈਕਟਰ ਵੀ ਮਿਲ ਜੂਗਾ ਤੇ ਸੱਤ ਲੱਖ ਦਾ ਟਰੈਕਟਰ ਵੀ ਮਿਲ ਜੂਗਾ।
ਠੀਕ
ਤੁਹਾਨੂੰ ਦੋ ਹਜ਼ਾਰ ਚੌਵੀ ਮਾਡਲ ਵੀ ਮਿਲ ਜੂਗਾ ਤੇ ਤੁਹਾਨੂੰ ਉੱਨੀ ਸੌ ਨੜਿਨਵੇਂ ਮਾਡਲ ਵੀ ਮਿਲ ਜੂਗਾ। ਜਿਸ ਵੀਰ ਭਰਾ ਦੇ ਇਹ ਛੋਟਾ ਟਰੈਕਟਰ ਲੈਣਾ ਚਾਹੁੰਦੇ ਨੇ, ਉਹ ਵੀ ਮਿਲ ਜਾਏਗਾ। ਜੇ ਕੋਈ ਵੱਡਾ ਲੈਣਾ ਚਾਹੁੰਦੇ ਨੇ, ਉਹ ਵੀ ਮਿਲ ਜਾਏਗਾ। ਜੇ ਕਿਸੇ ਨੇ ਫਾਈਨਾਂਸ ਕਰਾਉਣਾ ਤੇ ਉਹ ਵੀ ਸੁਵਿਧਾ ਸਾਡੇ ਕੋਲ, ਹਰ ਬੈਂਕ ਸਾਡੇ ਕੋਲ ਉਪਲਬਧ ਹੈ।
ਠੀਕ ਹੈ ਜੀ। ਇੱਕ ਨਾ ਐਡਰੈਸ ਦੱਸ ਦਿਓ ਆਪਣਾ।
ਸਾਡਾ ਐਡਰੈਸ ਹੈਗਾ ਮੁਕੇਰੀਆਂ ਤੋਂ ਜਦੋਂ ਅਸੀਂ ਪਠਾਨਕੋਟ ਨੂੰ ਜਾਂਦੇ ਹਾਂ, ਮੁਕੇਰੀਆਂ ਤੋਂ ਪਠਾਨਕੋਟ ਦੇ ਉੱਤੇ ਸਾਡੀ ਏਜੰਸੀ ਹੈਗੀ ਹੈ ਮਿਨਹਾਸ ਟਰੇਡਰਸ ਦੇ ਨਾਂ ਦੇ ਉੱਤੇ। ਸਾਡੇ ਓਪੋਜਿਟ ਜਿਹੜੀ ਹੈ ਮਾਰੂਤੀ ਕਾਰਸ ਦੀ ਏਜੰਸੀ ਹੈ ਤੇ ਵਾਹੀਕਲ ਲੀਡ ਦੀ ਏਜੰਸੀ ਹੈ। ਔਰ ਜਿਹੜਾ ਮੇਰਾ ਫੋਨ ਨੰਬਰ ਹੈਗਾ ਉਹ ਮੇਰਾ ਬ੍ਰਦਰ ਹੈ ਸੱਤ ਅੱਠ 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 ਨੌਂ ਛੇ ਨੌਂ ਜ਼ੀਰੋ ਅੱਠ ਇੱਕ। ਸਾਡੇ ਕੋਲ ਸੋਨਾਲੀਕਾ ਦੇ ਹਰ ਤਰ੍ਹਾਂ ਦੇ ਇੰਸਟਰੂਮੈਂਟ ਮਿਲ ਜਾਣਗੇ ਤੁਹਾਨੂੰ। ਬੇਲਰ ਮਿਲ ਜਾਏਗਾ, ਰੂਟਾਮੀਟਰ ਮਿਲ ਜਾਏਗਾ, ਲੇਜ਼ਰ ਕਰਾਹ ਮਿਲ ਜਾਏਗਾ। ਸੋਨਾਲੀਕਾ ਦਾ ਗਿਆਰਾਂ ਹਾਊਸ ਪਾਵਰ ਤੋਂ ਲੈ ਕੇ ਇੱਕ ਸੌ ਵੀਹ ਹਾਊਸ ਪਾਵਰ ਟਰੈਕਟਰ ਜਿਹੜਾ ਸਾਨੂੰ ਸਾਡੇ ਕੋਲੋਂ ਮਿਲ ਜਾਏਗਾ।
ਠੀਕ ਹੈ ਜੀ। ਕਰੀਏ ਫਿਰ ਟਰੈਕਟਰ ਦੀ ਗੱਲਬਾਤ ਵੀਰ ਜੀ।
ਹਾਂਜੀ ਹਾਂਜੀ, ਚਲੋ। ਤੀਹ ਹਾਊਸ ਪਾਵਰ ਟਰੈਕਟਰ ਖੜਾ। ਜਿਹੜੇ ਛੋਟੇ ਕਿਸਾਨ ਨੇ ਜਾਂ ਫਿਰ ਜਿਹੜੇ ਰੇਤਾ ਬਜਰੀ ਦਾ ਕੰਮ ਕਰਦੇ ਸ਼ਹਿਰਾਂ ਦੇ ਵਿੱਚ, ਜਿੱਥੇ ਵੱਡੀ ਟਰਾਲੀ ਨਹੀਂ ਜਾ ਸਕਦੀ, ਇਹ ਛੋਟਾ ਟਰੈਕਟਰ ਸੈਂਕੜਾ ਡੇਢ ਸੈਂਕੜਾ ਮਾਲ ਲੈ ਕੇ ਕਿਤੇ ਵੀ ਜਾ ਸਕਦਾ। ਤੇ ਇਹਦੇ ਨਾਲ ਤੁਸੀਂ ਜਿਹੜੀ ਅੱਜ ਕੱਲ੍ਹ ਖੇਤੀ ਚੱਲ ਰਹੀ ਹੈ ਚਾਰ ਫੁੱਟ ਤੇ, ਸਾਢੇ ਚਾਰ ਫੁੱਟ, ਪੰਜ ਫੁੱਟ ਤੇ ਗੰਨਾ ਬੀਜਣ ਦੀ, ਇਹ ਟਰੈਕਟਰ ਉਹਦੇ ਵਿੱਚ ਬਹੁਤ ਵਧੀਆ ਕਾਮਯਾਬ ਹੈ।
ਠੀਕ ਹੈ ਜੀ।
ਇਹਦੀ ਹਾਊਸ ਪਾਵਰ ਹੈਗੀ ਹੈ ਤੀਹ।
ਠੀਕ ਹੈ ਜੀ। ਪ੍ਰਾਈਸ ਇਹਦਾ ਵੈਸੇ ਕੀ ਹੋਏਗਾ?
ਇਹਦਾ ਪ੍ਰਾਈਸ ਹੈਗਾ ਜੀ ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਲੱਖ ਰੁਪਏ, ਠੀਕ ਹੈ ਜੀ।
ਉਸ ਤੋਂ ਬਾਅਦ ਇਹ ਟਰੈਕਟਰ ਹੈਗਾ ਜੀ ਸੱਤ ਸੌ ਪੰਜਾਹ, ਪਚਵੰਜਾ ਹਾਊਸ ਪਾਵਰ ਦੀ ਕੈਟਾਗਰੀ 'ਚ ਇਹ ਟਰੈਕਟਰ ਆਉਂਦਾ ਵਾ। ਇਹ ਤਿੰਨ ਸਪੀਡ ਹੈਗਾ। ਜਿੱਦਾਂ ਅੱਜ ਕੱਲ੍ਹ ਬੇਲਰ ਵਗੈਰਾ ਚੱਲ ਰਹੇ ਆ, ਇਹ ਉਹਨਾਂ ਦੇ ਵਿੱਚ ਚਲਾਉਣ ਲਈ ਸਹਾਇਕ ਹੈ। ਇਹਦੀਆਂ ਤਿੰਨ ਸਪੀਡਾਂ ਸਾਡੇ, ਹਾਈ, ਲੋ, ਮੀਡੀਅਮ ਦੇ ਵਿੱਚ। ਔਰ ਇਹ ਟਰੈਕਟਰ ਅਸੀਂ ਔਨ ਰੋਡ ਜਿਹੜਾ ਸਾਢੇ ਅੱਠ ਲੱਖ ਰੁਪਏ ਦਾ ਦੇ ਦਿੰਦੇ।
ਠੀਕ ਹੈ ਜੀ।
ਇਹ ਹੈਗਾ ਜੀ D I ਪੰਜਾਹ, ਬਵੰਜਾ ਕੈਟਾਗਰੀ ਦਾ ਟਰੈਕਟਰ ਹੈ। ਇਹ ਤਿੰਨ ਸਿਲੰਡਰ ਟਰੈਕਟਰ ਹੈ ਜੀ। ਇਹ ਟਰੈਕਟਰ ਜਿਹੜਾ ਅਸੀਂ ਮਾਰਕੀਟ ਦੇ ਵਿੱਚ ਸੱਤ ਲੱਖ ਵੀਹ ਹਜ਼ਾਰ ਰੁਪਏ ਦਾ ਔਨ ਰੋਡ ਦੇ ਦਿੰਦੇ।
ਠੀਕ ਹੈ ਜੀ।
ਟਰੈਕਟਰ ਹੈਗਾ ਸੱਤ ਸੌ ਪੰਜਾਹ, ਦੋ ਹਜ਼ਾਰ ਸੋਲਾਂ ਮਾਡਲ, ਬਿਲਕੁਲ ਨੀਟ ਐਂਡ ਕਲੀਨ, ਨਾਲ ਦੇ ਟਾਇਰ, ਨਾਲ ਦਾ ਹੀ ਸਭ ਕੁਝ, ਨਾਲ ਦੀ ਕਲੱਚ ਪਲੇਟ। ਇਸ ਟਰੈਕਟਰ ਨੂੰ ਹਜੇ ਤੱਕ ਕਿਤੇ ਚਾਬੀ ਨਹੀਂ ਲੱਗੀ ਤੇ ਇਹ ਟਰੈਕਟਰ ਅਸੀਂ ਕਿਸੇ ਵੀ ਦੋਸਤ ਨੂੰ ਦਵਾਂਗੇ ਪੰਜ ਲੱਖ ਸੱਠ ਹਜ਼ਾਰ ਦਾ। ਅਗਰ ਤੁਹਾਡੀ ਵੀਡੀਓ ਦੇਖ ਕੇ ਸਾਡੇ ਕੋਲ ਕੋਈ ਬੰਦਾ ਆਂਦਾ ਤੇ ਟਰੈਕਟਰ ਅਸੀਂ ਉਹਨੂੰ ਦੇ ਦਿਆਂਗੇ ਜੀ ਸਾਢੇ ਪੰਜ ਲੱਖ ਦਾ।
ਠੀਕ ਹੈ ਜੀ, ਮਾਨਤਾਨ ਪੂਰਾ ਹੋਏਗਾ ਜੀ।
ਮਾਨਤਾਨ ਪੂਰਾ ਹੋਏਗਾ।
ਵੀਡੀਓ ਦੇਖ ਕੇ ਆਓ ਵੀਰ ਜੀ ਨਾਲ।
ਇਹ ਟਰੈਕਟਰ ਹੈਗਾ ਜੀ ਉੱਨੀ ਮਾਡਲ ਨੌਂ ਹਜ਼ਾਰ। ਇਹ ਟਰੈਕਟਰ ਅਸੀਂ ਸੇਲ ਕਰਾਂਗੇ ਜੀ ਚਾਰ ਲੱਖ ਅੱਸੀ ਹਜ਼ਾਰ ਦਾ। ਜੇ ਤੁਹਾਡੀ ਵੀਡੀਓ ਦੇਖ ਕੇ ਕੋਈ ਆਏਗਾ ਤੇ ਆਪਾਂ ਵੀਹ ਹਜ਼ਾਰ ਰੁਪਈਆ ਇਸ ਟਰੈਕਟਰ ਦਾ ਡਿਸਕਾਊਂਟ ਕਰਦੇ ਹਾਂ।
ਠੀਕ ਹੈ ਜੀ, ਚਾਰ ਲੱਖ ਸੱਠ ਹਜ਼ਾਰ ਦਾ ਟਰੈਕਟਰ ਲੱਗਾ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਖੜਾ ਜੀ। ਦੇਖ ਸਕਦੇ ਹੋ, ਆਲੇ ਦੁਆਲੇ ਛਤਰੀ ਲੱਗੀ ਹੈ।
ਇਹ ਟਰੈਕਟਰ ਹੈਗਾ ਜੀ,
ਹਾਂਜੀ,
ਇਹ ਟਰੈਕਟਰ ਹੈਗਾ ਫਾਰਮ ਟਰੈਕ ਸੱਠ, ਇਹ ਹੈਗਾ ਦੋ ਹਜ਼ਾਰ ਛੇ ਮਾਡਲ।
ਠੀਕ ਹੈ,
ਇਹਦਾ ਰੇਟ ਹੈਗਾ ਢਾਈ ਲੱਖ ਰੁਪਈਆ।
ਠੀਕ ਹੈ ਜੀ, ਬਾਕੀ ਮਾਨਤਾਨ ਹੋ ਜਾਏਗਾ ਮੌਕੇ ਤੇ।
ਮਾਨਤਾਨ ਹੋ ਜਾਏਗਾ ਜੀ।
ਠੀਕ ਹੈ, ਕੰਡੀਸ਼ਨ ਦਿਖਾ ਦਿੰਦੇ, ਬਹੁਤ ਸੋਹਣੀ ਕੰਡੀਸ਼ਨ ਵਿੱਚ।
ਇਹ ਟਰੈਕਟਰ ਬ੍ਰਦਰ ਹੈਗਾ ਜੀ ਤੇਈ ਮਾਡਲ। ਇਹ ਟਰੈਕਟਰ ਹੈਗਾ ਸਾਢੇ ਛੇ ਲੱਖ ਰੁਪਏ ਦਾ। ਕੋਈ ਵੀ ਵੀਰ ਆ ਸਕਦਾ, ਜਦੋਂ ਮਰਜ਼ੀ ਆ ਜੇ, ਲੈ ਜਾਵੇ।
ਠੀਕ ਹੈ,
ਜੇ ਵੀਡੀਓ ਦੇਖ ਕੇ ਆਏਗਾ ਤੇ ਮਾਨਤਾਨ ਪੂਰਾ ਕਰਾਂਗੇ।
ਠੀਕ ਹੈ ਜੀ, ਵੀਡੀਓ ਦੇਖ ਕੇ ਆਓ, ਭਾਈ ਹੁਣੀ ਪੂਰਾ ਮਾਨਤਾਨ ਕਰਨਗੇ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਹੈ ਟਰੈਕਟਰ। ਨੈਕਸਟ ਆਪਣੇ ਕੋਲ ਫਿਰ ਸੋਨਾਲੀਕਾ।
ਭਾਜੀ, ਇਹ ਟਰੈਕਟਰ ਹੈਗਾ ਵਾ ਦੋ ਹਜ਼ਾਰ ਤੇਰਾਂ ਮਾਡਲ।
ਠੀਕ ਹੈ ਜੀ।
ਡਿਮਾਂਡ ਹੈਗੀ ਹੈ ਜੀ ਸਾਢੇ ਤਿੰਨ ਲੱਖ ਰੁਪਈਆ। ਪਾਵਰ ਸਟੀਅਰਿੰਗ ਹੈ ਜੀ, ਸੱਤ ਸੌ ਪੰਜਾਹ ਟਰੈਕਟਰ ਹੈ, ਸਾਢੇ ਤਿੰਨ ਲੱਖ ਰੁਪਈਆ। ਜੇ ਕੋਈ ਵੀਰ ਵੀਡੀਓ ਦੇਖ ਕੇ ਆਉਂਦਾ ਤਾਂ ਉਹਨੂੰ ਡਿਸਕਾਊਂਟ ਦਿੱਤਾ ਜਾਵੇ।
ਠੀਕ ਹੈ ਜੀ। ਠੀਕ ਹੈ ਜੀ, ਵੀਰ ਜੀ ਹੁਣੀ ਖੁੱਲਾ ਮਾਨਤਾਨ ਕਰ ਰਹੇ ਆ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਖੜੇ ਆ। ਨੰਬਰ ਭਾਜੀ ਹੋਣਾ ਦਾ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਕੀ ਇਨਫੋਰਮੇਸ਼ਨ ਭਾਜੀ ਕੋਲ ਲੈ ਸਕਦੇ ਹੋ। ਹਾਂਜੀ ਬਾਈ।
ਭਾਜੀ, ਇਹ ਟਰੈਕਟਰ ਹੈਗਾ ਛੇ ਸੌ ਪੰਜ ਅਰਜੁਨ, ਦੋ ਹਜ਼ਾਰ ਸੱਤ ਮਾਡਲ। ਇਹਦਾ ਪ੍ਰਾਈਸ ਹੈਗਾ ਜੀ ਢਾਈ ਲੱਖ ਰੁਪਈਆ।
ਠੀਕ ਹੈ ਜੀ, ਦੋ ਹਜ਼ਾਰ ਸੱਤ ਮਾਡਲ ਛੇ ਸੌ ਪੰਜ ਟਰੈਕਟਰ ਦੇਖ ਸਕਦੇ ਹੋ ਜੀ।
ਨੈਕਸਟ ਆਪਣੇ ਕੋਲ ਬੇਸਮੈਂਟ ਦੇ ਵਿੱਚ ਵੀ ਬਹੁਤ ਸਾਰੇ ਟਰੈਕਟਰ ਖੜੇ ਹੋਏ ਆ। ਕਰਦੇ ਜੀ ਇੱਕ ਇੱਕ ਕਰਕੇ ਸਾਰੇ ਟਰੈਕਟਰਾਂ ਦੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਕਿਹੜਾ ਟਰੈਕਟਰ ਹੈ ਪਹਿਲਾਂ ਆਪਣੇ ਕੋਲ?
ਆਪਣੇ ਕੋਲ ਭਾਜੀ ਸੋਨਾਲੀਕਾ D I ਸੱਠ ਹੈ ਜੀ, R X। ਠੀਕ ਹੈ ਜੀ, ਇਹ ਇੱਕੀ ਮਾਡਲ ਹੈ ਭਾਜੀ।
ਠੀਕ ਹੈ ਜੀ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਜੀ। ਕੰਡੀਸ਼ਨ ਬਹੁਤ ਸੋਹਣੀ ਹੈ ਜੀ। ਸੀਟ ਵਗੈਰਾ ਹੈ ਬਿਲਕੁਲ ਵਧੀਆ ਵੀ। ਟਰੈਕਟਰ ਭਾਜੀ ਉਵੇਂ ਸਾਂਭ ਕੇ ਚੱਲਿਆ ਲੱਗ ਰਿਹਾ ਹੈ।
ਬਿਲਕੁਲ ਸਾਂਭ ਕੇ ਚੱਲਿਆ ਭਾਜੀ, ਸਾਫ ਟਰੈਕਟਰ ਹੈ, ਨਾਲ ਦੇ ਟਾਇਰ ਹੈ ਟਰੈਕਟਰ ਦੇ।
ਨਾਲ ਦੇ ਟਾਇਰ ਹੈ ਜੀ ਇਹਦੇ।
ਨਾਲ ਦੇ ਟਾਇਰ ਹੈ ਭਾਜੀ।
ਠੀਕ ਹੈ ਜੀ। ਟਰੈਕਟਰ ਚੱਲਿਆ ਬਹੁਤ ਘੱਟ ਹੈ। ਇਹਦਾ ਭਾਈ ਕੀ ਪ੍ਰਾਈਸ ਹੋਣ ਜਾ ਰਿਹਾ?
ਇਹਦਾ ਪ੍ਰਾਈਸ ਹੈ ਸਾਢੇ ਛੇ ਲੱਖ ਰੁਪਈਆ ਜੀ, ਇੱਕੀ।
ਸਾਢੇ ਸਾਢੇ ਛੇ ਲੱਖ ਪ੍ਰਾਈਸ ਹੈ ਜੀ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਦਾ। ਨੈਕਸਟ ਆ ਗਿਆ ਜੀ ਆਪਣੇ ਕੋਲ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਸਵਰਾਜ ਸੱਤ ਸੌ ਪੈਂਤੀ। ਇਹ ਭਾਜੀ ਕਿੰਨਾ ਮਾਡਲ ਹੈ?
ਇਹ ਤੇਰਾਂ ਮਾਡਲ ਹੈ ਜੀ। ਇਹ ਤੁਹਾਨੂੰ ਮਿਲ ਜਾਏਗਾ ਸਾਢੇ ਤਿੰਨ ਲੱਖ ਰੁਪਏ ਰੇਂਜ ਦੇ ਵਿੱਚ।
ਠੀਕ ਹੈ ਜੀ। ਸਾਢੇ ਤਿੰਨ ਲੱਖ ਦਾ ਦੋ ਹਜ਼ਾਰ ਤੇਰਾਂ ਮਾਡਲ। ਟਾਇਰਾਂ ਦੀ ਕੰਡੀਸ਼ਨ ਦੇਖੀ ਜਾਵੇ ਤਾਂ ਬਿਲਕੁਲ ਹੀ ਨਵੇਂ ਆ। ਟਾਇਰ ਕਿੰਨੇ ਪਰਸੈਂਟ ਹੋਣਗੇ ਭਾਈ ਇਹਦੇ?
ਇਹ ਭਾਜੀ ਪਿਛਲੇ ਹੋਣੇ ਅੱਸੀ ਪੈਸੇ, ਮੋਹਰਲੇ ਨਵੇਂ।
ਮੂਹਰਲੇ ਬਿਲਕੁਲ ਹੀ ਨਵੇਂ ਟਾਇਰ ਹੈ ਜੀ। ਸਵਰਾਜ ਸੱਤ ਸੌ ਪੈਂਤੀ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਹੈ। ਮਾਡਲ ਦੇ ਪ੍ਰਾਈਸ ਰਿਪੀਟ ਕਰ ਦਿਓ।
ਮਾਡਲ ਹੈ ਭਾਜੀ ਇਹ ਤੇਰਾਂ ਮਾਡਲ, ਰੇਟ ਹੈ ਇਹਦਾ ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਰੁਪਏ ਰੇਟ ਹੈ ਜੀ ਇਹਦਾ।
ਇਹ ਭਾਜੀ ਸਤਾਰਾਂ ਮਾਡਲ ਹੈ ਜੀ। ਇਹ ਸਿਕੰਦਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਛਾ, ਇਹ ਸਿਕੰਦਰ ਮਾਡਲ ਆਉਂਦਾ ਹੈ।
ਇਹ ਸਿਕੰਦਰ ਮਾਡਲ ਆ ਗਿਆ ਜੀ।
ਠੀਕ ਹੈ ਜੀ। ਇਹ ਕਿੰਨੇ ਹਾਰਸ ਪਾਵਰ ਹੁੰਦਾ ਹੈ?
ਇਹ ਪਚਵੰਜਾ ਹਾਰਸ ਪਾਵਰ ਹੁੰਦਾ ਜੀ।
ਠੀਕ ਹੈ ਜੀ। ਇਹਦਾ ਪ੍ਰਾਈਸ ਕੀ ਹੋਏਗਾ ਬਾਈ?
ਇਹਦਾ ਪ੍ਰਾਈਸ ਤੁਹਾਨੂੰ ਮਿਲ ਜੂ ਜੀ ਪੰਜ ਲੱਖ ਰੁਪਏ ਦਾ।
ਪੰਜ ਲੱਖ ਦਾ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ ਜੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਦੇਖ ਸਕਦੇ ਹੋ। ਨੰਬਰ ਭਾਈ ਉਹਨਾਂ ਦਾ ਸਕਰੀਨ ਤੇ ਚੱਲ ਰਿਹਾ ਹੈ। ਨੈਕਸਟ ਵੀਰ ਜੀ, ਕਿਹੜਾ ਟਰੈਕਟਰ ਆ ਗਿਆ ਜੀ ਆਪਣੇ ਕੋਲ?
ਇਹ ਆਪਣੇ ਕੋਲ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ, ਸਤਵੰਜਾ ਐਚ ਪੀ ਚ।
ਠੀਕ ਠੀਕ ਹੈ ਜੀ। ਸਤਵੰਜਾ ਹਾਰਸ ਪਾਵਰ ਟਰੈਕਟਰ ਜੀ। ਕੰਡੀਸ਼ਨ ਬਹੁਤ ਸੋਹਣੀ ਹੈ ਟਰੈਕਟਰ ਦੀ, ਦਿਖਾ ਦਿੰਦੇ ਤੁਹਾਨੂੰ। ਇਹਦਾ ਭਾਜੀ ਕੀ ਪ੍ਰਾਈਸ ਹੋਣ ਜਾ ਰਿਹਾ ਹੈ?
ਇਹਦਾ ਪ੍ਰਾਈਸ ਹੈ ਭਾਜੀ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ।
ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ।
ਪੰਦਰਾਂ ਮਾਡਲ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ।
ਬਾਕੀ ਵੀਰ ਜੀ ਹੁਣਾਂ ਕੋਲ ਹੋਰ ਵੀ ਬਹੁਤ ਸਾਰੇ ਟਰੈਕਟਰ ਖੜੇ ਨੇ, ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਜੇ ਕਿਸੇ ਵੀਰ ਨੂੰ ਕੋਈ ਟਰੈਕਟਰ ਪਸੰਦ ਹੋਵੇ, ਖਰੀਦਣਾ ਹੋਵੇ ਤਾਂ ਇਸ ਨੰਬਰ ਤੇ ਗੱਲ ਕਰ ਸਕਦੇ ਹੋ ਵੀਰ ਜੀ ਹੁਣਾਂ ਦੇ ਨਾਲ। ਮੁਕੇਰੀਆਂ ਦੇ ਵਿੱਚ ਇਹ ਟਰੈਕਟਰ ਸਾਰੇ ਖੜੇ ਹੋਏ ਨੇ ਜੀ।